ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਪੇਜ ਤੋਂ। ਭਰਾਵੋ, ਅੱਜ ਖੜੇ ਹਾਂ ਜੀ ਟਰੈਕਟਰ ਮੰਡੀ ਤਲਵੰਡੀ ਸਾਬੋ। ਟਰੈਕਟਰ ਮੰਡੀ ਤਲਵੰਡੀ ਸਾਬੋ ਬਾਈ ਗਹਿਮਾ ਗਹਿਮੀ ਹੈਗੀ ਹੈਗੀ ਉਹ ਠੀਕ ਹੈ। ਤੁਹਾਨੂੰ ਪਤਾ ਵੀ ਕਿਸਾਨ ਭਰਾ ਜਿਹੜਾ ਆਪਦਾ ਜਿਹੜਾ ਝੋਨਾ ਸੰਭਾਲਣ 'ਚ ਲੱਗੇ ਹੋਏ ਆ, ਕੰਮ ਠੀਕ ਠਾਕ ਹੈ, ਇੱਕ ਇੱਕ ਦੋ ਦੋ ਸੌਦੇ ਹੋਏ ਹੈਗੇ। ਅੱਜ ਤਲਵੰਡੀ ਟਰੈਕਟਰ ਮੰਡੀ ਤੇ ਖੜੇ ਸੀ ਬਾਈ ਜਗਜੀਤ ਕੋਲੇ। ਬਾਈ ਦਾ ਜਗ- ਪਿੰਡ ਹੈਗਾ ਗਾ ਮੱਜੂਕੇ। ਕੀ ਹਾਲ ਹੈ ਬਾਈ ਜੀ?
ਠੀਕ ਹੈ ਬਾਈ, ਬਹੁਤ ਹਾਂਜੀ ਹਾਂਜੀ।
ਠੀਕ ਠਾਕ ਹੋ ਭਰਾ? ਕਿੰਨੇ ਕੁ ਟਰੈਕਟਰ ਲੈ ਕੇ ਆਂਦੇ ਵੀਰੇ?
ਚਾਰ ਟਰੈਕਟਰ ਹੈ ਜੀ।
ਚਾਰ ਟਰੈਕਟਰ। ਕੋਈ ਸੌਦਾ ਹੋਇਆ, ਕੋਈ ਹਿਲਜੁਲ ਹੋਈ ਕੋਈ?
ਨਹੀਂ, ਹਜੇ ਨਹੀਂ ਬਾਈ, ਕੋਈ ਟਰਾਈ ਟਰੂਈ ਹੋਈ ਜਾਂਦੀ ਹੈ ਹਜੇ।
ਅੱਛਾ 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 ਅੱਛਾ। ਬਾਈ ਕੋਲੇ ਪੰਜ ਛੇ ਟਰੈਕਟਰ ਹੁੰਦੇ ਆ ਬਾਈ ਜੀ, ਵਧੀਆ ਚੰਗੇ ਟਰੈਕਟਰ ਹੁੰਦੇ ਹੈਗੇ। ਇੱਕ ਨੰਬਰ ਬਾਈ ਦਾ ਕੰਮ ਹੈਗਾ, ਜ਼ਿਆਦਾਤਰ ਪੰਜਾਬ ਨੰਬਰ ਟਰੈਕਟਰਾਂ ਦਾ ਹੀ ਟਰੈਕਟਰਾਂ ਦਾ ਕੰਮ ਕਰਦਾ ਬਾਈ। ਪਿੰਡ ਮੱਜੂਕੇ, ਜ਼ਿਲ੍ਹਾ ਬਰਨਾਲਾ। ਬਾਈ ਕੋਲੋਂ ਤੁਸੀਂ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਟਰੈਕਟਰ ਖਰੀਦ ਸਕਦੇ ਹੋ। ਕਾਪੀ ਕਾਗਜ਼ ਦਾ ਇੱਕ ਨੰਬਰ ਬੰਦਾ, ਹੀਰਾ ਬੰਦਾ ਬਾਈ, ਤੇ ਕਾਪੀ ਕਾਗਜ਼ ਵੀ ਇੱਕ ਨੰਬਰ ਹੁੰਦੇ ਆ ਬਾਈ ਕੋਲੇ। ਬਾਈ, ਕਿਹੜੇ ਕਿਹੜੇ ਟਰੈਕਟਰ ਆਪਣੇ ਟਰੈਕਟਰ ਤੇ ਝਾਤ ਮਰਵਾ, ਫਿਰ ਕਰਦੇ ਆਪਾਂ ਗੱਲਾਂ ਬਾਤਾਂ ਵੀਰੇ।
ਸੋਨਾਲੀਕਾ ਬਾਈ, ਫਾਰਮ ਸੱਠ ਪੰਤਾਲੀ, ਸੱਠ ਪਚਵੰਜਾ ਜੀ।
ਅੱਛਾ ਅੱਛਾ, ਠੀਕ ਹੈ।
ਇੱਕ ਸੋਨਾਲੀਕਾ ਪੰਜਾਹ ਖੜਾ ਉਹ।
ਸੋਨਾਲੀਕਾ ਬਾਈ ਕੋਲੇ ਦੋ ਹਜ਼ਾਰ ਬਾਰਾਂ ਮਾਡਲ, ਦੋ ਹਜ਼ਾਰ ਬਾਰਾਂ ਮਾਡਲ, ਸੱਤ ਸੌ ਪੰਤਾਲੀ ਡਬਲ ਕਲੱਚ ਦਾ ਟਰੈਕਟਰ ਹੈਗਾ। ਇਹਦੀ ਅੱਜ ਕੱਲ੍ਹ ਬਹੁਤ ਡਿਮਾਂਡ ਹੈ, ਟਰਾਲੀਆਂ ਟਰੂਲੀਆਂ ਵਾਲੇ, ਕਿਰਾਏ ਵਾਲੇ ਬਹੁਤ ਲੈਂਦੇ ਆ। ਤੇਲ ਬ੍ਰੇਕਾਂ 'ਚ ਟਰੈਕਟਰ ਆ ਜਾਂਦਾ ਹੈਗਾ। ਟਰੈਕਟਰ ਦਾ ਰੇਟ ਰੱਖਿਆ ਰੱਖਿਆ ਦੋ ਲੱਖ ਤੇ ਪਚਾਨਵੇਂ ਹਜ਼ਾਰ ਰੁਪਇਆ ਬਾਈ ਨੇ। ਡਬਲ ਕਲੱਚ ਹੈ, ਛੇ ਝਰੀ ਟਰੈਕਟਰ ਹੈਗਾ। ਅਗਲੇ ਟਾਇਰ ਗੁੱਡੀਅਰ ਦੇ ਨਵੇਂ ਆ ਤੇ ਪਿਛਲੇ ਟਾਇਰ ਬੀਕੇਟੀ ਕੰਪਨੀ ਦੇ ਟਰੈਕਟਰ ਦੇ ਟਾਇਰ ਨਵੇਂ ਹੈਗੇ। ਟਰੈਕਟਰ ਸਾਫ਼ ਸੁਥਰਾ ਹੈਗਾ, ਜੇ ਕਿਸੇ ਭਰਾ ਨੂੰ ਚਾਹੀਦਾ ਹੋਵੇ। ਹਾਂ, ਹੋ ਸਕਦੇ ਬਈ ਟੱਚਿੰਗ ਫਾਚਿੰਗ ਸੌ ਚੋਂ ਪੰਜ ਪਰਸੈਂਟ ਹੋ ਸਕਦੀ ਹੈਗੀ। ਡਬਲ ਕਲੱਚ ਟਰੈਕਟਰ ਤੇ ਡਬਲ ਹੀ ਡਿਸਟ੍ਰੀਬਿਊਟਰ ਵਾਲਾ ਟਰੈਕਟਰ ਹੈਗਾ। ਜਿਵੇਂ ਹੁਣ ਜੇ ਕੋਈ ਟਰਾਲੀ ਟਰੂਲੀ ਦਾ ਅਲੱਗ ਤੋਂ ਕੰਮ ਲੈਣਾ ਹੋਵੇ, ਡਿਸਟ੍ਰੀਬਿਊਟਰ ਵੀ ਟਰੈਕਟਰ ਦੇ ਡਬਲ ਲੱਗਿਆ ਹੋਇਆ, ਸਾਈਡ ਗੇਅਰ 'ਚ ਆ ਜਾਂਦਾ। ਇਹ ਹਰਿਆਣੇ 'ਚ ਤੇ ਰਾਜਸਥਾਨ 'ਚ ਟਰੈਕਟਰ ਦੀ ਬਹੁਤ ਜ਼ਿਆਦਾ ਡਿਮਾਂਡ ਆ। ਸੱਤ ਸੌ ਪੰਤਾਲੀ ਸੋਨਾਲੀਕਾ ਦੋ ਹਜ਼ਾਰ ਬਾਰਾਂ ਮਾਡਲ, ਪੰਜਾਬ ਨੰਬਰ ਹੈ ਪੀ ਵੀ ਬਾਰਾਂ। ਬਾਈ ਜੀ, ਫਸਟ ਓਨਰ ਹੈ ਕਿ ਸੈਕੰਡ? ਇਹ ਸੈਕੰਡ ਓਨਰ ਹੈ।
ਇਹ ਸੈਕਿੰਡ ਓਨਰ ਹੈ ਜੀ।
ਤੇ ਵੱਡੇ ਬਾਈ, ਕਿੰਨੇ ਦਾ ਦੇਣਾ, ਕਿੰਨੇ ਦਾ ਬਾਈ ਜੀ ਇਹ?
ਨਗਦ ਕੈਸ਼ ਆ। ਇਹ ਦੇ ਦਿਆਂਗੇ ਜੀ ਦੋ ਲੱਖ ਪਝੱਤਰ ਹਜ਼ਾਰ ਦਾ।
ਦੋ ਲੱਖ ਤੇ ਪਝੱਤਰ ਹਜ਼ਾਰ ਦਾ।
ਹਾਂਜੀ ਹਾਂਜੀ।
ਬਾਈ, ਇੱਕ ਪਹਿਲਾਂ ਹੀ ਦੱਸ ਦਈਏ ਵੀ ਫੋਨ ਨੰਬਰ ਥੋੜਾ ਸ਼ੁਰੂ 'ਚ ਹੀ ਬੋਲ ਦਿਓ ਜੀ।
ਅਠਾਨਵੇਂ ਜ਼ੀਰੋ ਅਠੱਤਰ ਟ੍ਰਿਪਲ ਜ਼ੀਰੋ ਪਚਵੰਜਾ ਜੀ।
ਅਠਾਨਵੇਂ ਜ਼ੀਰੋ ਅਠੱਤਰ ਟ੍ਰਿਪਲ ਜ਼ੀਰੋ ਪਚਵੰਜਾ, ਅਠਾਨਵੇਂ ਜ਼ੀਰੋ ਅਠੱਤਰ ਟ੍ਰਿਪਲ ਜ਼ੀਰੋ ਪਚਵੰਜਾ ਬਾਈ ਦਾ ਮੋਬਾਈਲ ਨੰਬਰ ਹੈ।
ਹਾਂਜੀ ਹਾਂਜੀ, ਟ੍ਰਿਪਲ ਜ਼ੀਰੋ ਪਚਵੰਜਾ।
ਇਸ ਨੰਬਰ 'ਤੇ ਤੁਸੀਂ ਜਦੋਂ ਮਰਜ਼ੀ ਤੁਸੀਂ ਕਾਲ ਕਰਕੇ ਟਰੈਕਟਰਾਂ ਸੰਬੰਧੀ ਜਾਣਕਾਰੀ ਲੈ ਸਕਦੇ ਹੋ। ਬਾਈ ਕੋਲੇ ਵਧੀਆ ਕੰਡੀਸ਼ਨ ਦੇ ਟਰੈਕਟਰ ਹੁੰਦੇ ਆ। ਵੀਡੀਓ ਨੂੰ ਤੁਸੀਂ ਅੰਤ ਤੱਕ ਦੇਖਣਾ, ਦੇਖ ਕੇ ਬਾਈ ਜੀ ਨਾਲ ਦੀ ਨਾਲ ਸ਼ੇਅਰ ਕਰ ਦਿਓ ਤਾਂ ਕਿ ਦੂਜੇ ਭਰਾਵਾਂ ਤੱਕ ਜਾਣਕਾਰੀ ਮਿਲ ਸਕੇ। ਅੱਗੇ ਬਾਈ ਕੋਲੇ ਹੈਗਾ ਫਾਰਮ ਟਰੈਕ ਸੱਠ, ਫਾਰਮ ਟਰੈਕ ਸੱਠ ਅਠਾਨਵੇਂ ਮਾਡਲ ਟਰੈਕਟਰ ਹੈ, ਦੋ ਲੱਖ ਰੁਪਏ, ਨੜਿਨਵੇਂ ਮਾਡਲ ਟਰੈਕਟਰ ਹੈ ਬਾਈ ਜੀ। ਡਬਲ ਕਲੱਚ ਟਰੈਕਟਰ ਹੈਗਾ, ਦੋ ਲੱਖ ਰੁਪਇਆ ਬਾਈ ਡਿਮਾਂਡ ਕਰਦਾ। ਸੱਤਰ ਪਝੱਤਰ ਪੈਸੇ ਟਾਇਰ ਹੈ ਟਰੈਕਟਰ ਦੇ। ਟਰੈਕਟਰ ਸਾਫ਼ ਸੁਥਰਾ, ਜੇ ਕਿਸੇ ਭਰਾ ਨੂੰ ਚਾਹੀਦਾ ਹੋਵੇ ਤੇ ਬਾਈ ਨਾਲ ਆਪਾਂ ਇਹਦੇ ਰੇਟ ਸੰਬੰਧੀ ਵੀ ਗੱਲ ਕਰਾਂਗੇ, ਸਾਰੀ ਤੁਹਾਨੂੰ ਜਾਣਕਾਰੀ ਦੇਵਾਂਗੇ। ਵੱਡੇ ਬਾਈ, ਇਹ ਕਿੰਨੇ ਦਾ ਦੇਣਾ ਟਰੈਕਟਰ?
ਇੱਕ ਲੱਖ ਅੱਸੀ ਹਜ਼ਾਰ ਰੁਪਏ ਦੇ ਦੇਂਗੇ ਬਾਈ।
ਇੱਕ ਲੱਖ ਤੇ ਅੱਸੀ ਹਜ਼ਾਰ ਦਾ ਬਾਈ ਕਹਿੰਦਾ ਟਰੈਕਟਰ ਦੇ ਦਾਂਗੇ, ਮੌਕੇ ਤੇ ਮਾਣ ਤਾਣ ਕਰ ਦਾਂਗੇ।
ਬਾਕੀ ਕੋਈ ਮੌਕੇ ਤੇ ਮਾਣ ਤਾਣ ਹੋ ਜੂਗਾ ਜੀ।
ਅਗਲਾ ਟਰੈਕਟਰ ਕਿਹੜਾ ਜੀ ਤੁਹਾਡੇ ਕੋਲੇ?
ਪੰਤਾਲੀ farm track double clutch.
farm track ਪੰਤਾਲੀ ਡਬਲ ਕਲੱਚ ਦਾ ਟਰੈਕਟਰ ਹੈ, ਪੰਜਾਬ ਨੰਬਰ ਦਾ ਟਰੈਕਟਰ ਹੈ, ਦੋ ਹਜ਼ਾਰ ਸੱਤ ਮਾਡਲ ਹੈ, ਨਵਾਂ ਟਰੈਕਟਰ ਹੈਗਾ, ਨਵੀਂ ਕੰਡੀਸ਼ਨ ਦਾ ਜਿਹਨੂੰ ਕਹਿ ਸਕਦੇ ਹਾਂ। ਐਮ ਆਰ ਐਫ ਸ਼ਕਤੀ ਲਾਈਫ ਦੇ ਟਾਇਰ ਹੈਗੇ, ਜਿਵੇਂ ਘੋੜੇ ਵਰਗੇ ਟਾਇਰ ਦੇਖੋ, ਘੋੜੇ ਵਰਗੇ ਟਾਇਰ ਨੇ ਟਰੈਕਟਰ ਦੇ, ਪੂਰਾ ਘੈਂਟ ਟਰੈਕਟਰ ਹੈ ਬਾਈ। ਇਹ ਕਿੰਨੇ ਦਾ ਦੇਣਾ ਵੀਰੇ?
ਇਹ ਦੇ ਦਿਆਂਗੇ ਜੀ ਦੋ ਲੱਖ ਸੱਠ ਹਜ਼ਾਰ ਰੁਪਏ ਦਾ।
ਦੋ ਲੱਖ ਤੇ ਸੱਠ ਹਜ਼ਾਰ ਦਾ ਬਾਈ ਕਹਿੰਦਾ ਟਰੈਕਟਰ ਦੇ ਦਿਆਂਗੇ, ਨੁੱਕਰਾ ਕਹਿੰਦਾ ਜੀ ਇਹਨੂੰ। ਅੱਗੇ ਆ ਜਾਂਦਾ ਬਾਈ ਕੋਲੇ ਸੱਠ ਪਚਵੰਜਾ ਟਰੈਕਟਰ ਹੈ। ਸੱਠ ਪਚਵੰਜਾ ਦੋ ਹਜ਼ਾਰ ਚੌਦਾਂ ਮਾਡਲ ਹੈ, ਪੌਣੇ ਪੰਜ ਲੱਖ ਰੁਪਈਆ ਬਾਈ ਡਿਮਾਂਡ ਕਰਦਾ ਹੈਗਾ। ਸੋਲਾਂ ਨੌ ਅਠਾਈ ਦੇ ਟਾਇਰ ਨੇ, ਟੂ ਸਪੀਡ 'ਚ ਟਰੈਕਟਰ ਹੈਗਾ, ਉਹ ਉੱਦਾਂ ਦਾ ਫੁੱਲ ਟੌਪ ਮਾਡਲ ਹੈ, ਚੌਦਾਂ ਦੀ ਮਾਰਕ ਹੈ, ਚੌਦਾਂ ਦੀ ਮਾਰਕ ਹੈ ਟਰੈਕਟਰ ਤੇ। ਟਾਇਰ ਟੂਰ ਬਹੁਤ ਸੋਹਣੇ ਹੈਗੇ, ਨਵਾਂ ਟਾਇਰ ਪਏ ਨੇ। ਬਾਈ ਜੀ, ਇਹ ਕਿੰਨਾ ਦਾ ਦੇਣਾ ਟਰੈਕਟਰ?
ਚਾਰ ਲੱਖ ਤੇ ਪਚਵੰਜਾ ਹਜ਼ਾਰ ਰੁਪਏ ਦੇ ਦਾਂਗੇ।
ਇੱਧਰ ਸਾਹਮਣੇ ਆ ਜਾਓ ਬਾਈ ਜੀ।
ਇਹ ਰੇਟ ਚਾਰ ਲੱਖ ਤੇ ਪਚਵੰਜਾ ਹਜ਼ਾਰ ਦੇ ਦਾਂਗੇ ਜੀ।
ਚਾਰ ਲੱਖ ਤੇ ਪਚਵੰਜਾ ਹਜ਼ਾਰ ਦਾ ਕਹਿੰਦਾ ਵਾ, ਸਾਢੇ ਕੁ ਚਾਰ ਲੱਖ ਦਾ ਦੇ ਦੋਗੇ ਟਰੈਕਟਰ?
ਹਾਂਜੀ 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 ਦੇ ਦਿਆਂਗੇ।
ਜੇ ਕਿਸੇ ਭਰਾ ਨੂੰ ਟਰੈਕਟਰ ਚਾਹੀਦਾ ਉਹ ਸਾਢੇ ਕੁ ਚਾਰ ਲੱਖ ਦਾ ਬਾਈ ਕਹਿੰਦਾ ਟਰੈਕਟਰ ਦੇ ਦਾਂਗੇ। ਅੱਗੇ ਹੋਰ ਸੋਨਾਲੀਕਾ ਕਿਹੜਾ ਤੁਹਾਡੇ ਕੋਲੇ?
ਹਾਂਜੀ ਹਾਂਜੀ। ਸੋਨਾਲੀਕਾ ਪੰਜਾਹ ਜੀ ਬਾਈ।
ਆ ਜੀ ਅੱਗੇ ਜੀ ਸੋਨਾਲੀਕਾ ਪੰਜਾਹ, ਸੋਨਾਲੀਕਾ ਪੰਜਾਹ ਪੀ ਬੀ ਪੈਂਹਠ ਨੰਬਰ ਦਾ ਪੰਜਾਬ ਨੰਬਰ ਟਰੈਕਟਰ ਹੈਗਾ, ਦੋ ਹਜ਼ਾਰ ਬਾਰਾਂ ਮਾਡਲ, ਤਿੰਨ ਲੱਖ ਤੇ ਪੰਤਾਲੀ ਹਜ਼ਾਰ ਬਾਈ ਨੇ ਡਿਮਾਂਡ ਰੱਖੀ ਹੋਈ ਹੈ। ਟਾਇਰ ਟਰੈਕਟਰ ਦੇ ਹੈਗੇ ਪੌਣੇ ਕਿ ਜਿਹਨੂੰ ਬਾਰਾਂ ਆਨੇ ਕਹਿੰਦੇ ਆ। ਡਬਲ ਕਲੱਚ ਦਾ ਟਰੈਕਟਰ ਹੈ, ਸਾਈਡ ਗੇਅਰ ਦਾ, ਤੇਲ ਬ੍ਰੇਕ ਵਾਲਾ ਟਰੈਕਟਰ ਹੈ ਇਹ ਵੀ ਪੰਜਾਹ ਐਚ ਪੀ ਦਾ। ਜੇ ਕਿਸੇ ਭਰਾ ਨੂੰ ਚਾਹੀਦਾ ਹੋਵੇ, ਟਰੈਕਟਰ ਸੋਹਣਾ ਹੈਗਾ ਪੂਰਾ ਘੈਂਟ, ਨਵੇਂ ਚੁੱਲ੍ਹੇ ਵਾਲਾ, ਦੇਗੀ ਚੁੱਲ੍ਹੇ ਵਾਲਾ ਜਿਹਨੂੰ ਕਹਿੰਦੇ ਆਮ ਜਿਹੜਾ ਦੂਜਾ ਹਲਕਾ ਚੁੱਲ੍ਹਾ ਹੁੰਦਾ, ਇਹ ਦੇਗੀ ਚੁੱਲ੍ਹੇ ਵਾਲਾ ਪਿਓਰ ਬਾਰਾਂ ਮਾਡਲ ਟਰੈਕਟਰ ਹੈ। ਬਾਰਾਂ ਮਾਡਲ ਟਰੈਕਟਰ ਹੈ, ਜੇ ਕਿਸੇ ਭਰਾ ਨੂੰ ਚਾਹੀਦਾ ਹੋਵੇ, ਸਾਫ਼ ਸੁਥਰਾ ਟਰੈਕਟਰ। ਟਰੈਕਟਰ ਦੀ ਕੰਡੀਸ਼ਨ ਦੇਖ ਲਓ ਜੀ, ਪੂਰਾ ਨਵਾਂ ਟਰੈਕਟਰ ਹੈ। ਤਿੰਨ ਲੱਖ ਪੰਤਾਲੀ ਹਜ਼ਾਰ ਰੁਪਏ ਬਾਈ ਡਿਮਾਂਡ ਕਰਦਾ। ਬਾਈ ਜੀ, ਇਹ ਕਿੰਨੇ ਦਾ ਦੇ ਦੋਗੇ ਟਰੈਕਟਰ?
ਇਹ ਦੇ ਦਿਆਂਗੇ ਬਾਈ ਸਵਾ ਤਿੰਨ ਲੱਖ ਰੁਪਏ ਦਾ ਜੀ।
ਤੇਲ ਬ੍ਰੇਕ ਵਾਲਾ ਟਰੈਕਟਰ ਹੈ, ਸਟਿੱਕਰ ਲੱਗਿਆ ਹੋਇਆ। ਆਇਓ ਸਾਹਮਣੇ ਆ ਜਾਓ ਮਾੜਾ ਜਿਹਾ। ਕਿੰਨ ਕਿੰਨੇ ਦਾ ਦੇਣਾ ਇਹ ਸੋਨਾਲੀਕਾ ਜੀ?
ਇਹ ਤਿੰਨ ਲੱਖ ਪੱਚੀ ਹਜ਼ਾਰ ਦੇ ਦਿਆਂਗੇ ਬਾਈ।
ਤਿੰਨ ਲੱਖ ਤੇ ਪੱਚੀ ਹਜ਼ਾਰ ਦਾ, ਬਾਕੀ ਮੌਕੇ ਤੇ ਮਾਣ ਤਾਣ ਕਰ ਦੋਗੇ।
ਮੌਕੇ ਤੇ ਮਾਣ ਤਾਣ ਹੋ ਜੂ, ਟਰੈਕਟਰ ਦੀ ਗਾਰੰਟੀ ਚਾਹੇ ਕੋਈ ਬਾਹ ਕੇ ਲੈ ਜਾਵੇ।
ਆਪਣਾ ਇੱਕ ਤਾਂ ਐਡਰੈਸ, ਠੀਕ ਹੈ ਬਾਈ ਜੀ, ਇੱਕ ਤਾਂ ਐਡਰੈਸ ਬਾਈ ਜੀ ਦੁਬਾਰਾ ਦੇ ਦਿਓ।
ਹਾਂਜੀ ਹਾਂਜੀ। ਹਾਂਜੀ, ਪਿੰਡ ਮੱਜੂਕੇ ਬਾਈ।
ਹਾਂਜੀ,
ਮੋਬਾਈਲ ਨੰਬਰ ਅਠਾਨਵੇਂ ਜ਼ੀਰੋ ਅਠੱਤਰ ਟ੍ਰਿਪਲ ਜ਼ੀਰੋ ਪਚਵੰਜਾ ਜੀ।
ਅਠਾਨਵੇਂ ਜ਼ੀਰੋ ਅਠੱਤਰ ਟ੍ਰਿਪਲ ਜ਼ੀਰੋ ਪਚਵੰਜਾ ਵੀ ਆਈ ਪੀ ਨੰਬਰ ਆ ਬਾਈ ਕੋਲੇ, ਟ੍ਰਿਪਲ ਜ਼ੀਰੋ ਪਚਵੰਜਾ, ਅਠਾਨਵੇਂ ਜ਼ੀਰੋ ਅਠੱਤਰ ਮੂਹਰੇ ਲਾ ਲਿਓ ਬਸ।
ਟ੍ਰਿਪਲ ਜ਼ੀਰੋ ਪਚਵੰਜਾ। ਹਾਂਜੀ ਹਾਂਜੀ।
ਪਿੰਡ ਮੱਜੂਕੇ, ਜ਼ਿਲ੍ਹਾ ਬਰਨਾਲਾ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਪੰਜਾਬ ਨੰਬਰ ਜ਼ਿਆਦਾਤਰ ਟਰੈਕਟਰ ਹੁੰਦਾ ਕਿ ਹਰਿਆਣਾ ਨੰਬਰ ਵੀ ਹੁੰਦਾ ਆਪਣਾ ਕੋਲ?
ਨਹੀਂ, ਹਰਿਆਣਾ ਕੋਈ ਭਲਾ ਜੇ ਨਹੀਂ, ਪੰਜਾਬ ਹੀ ਆਉਂਦਾ ਤਕਰੀਬਨ ਜੀ।
ਠੀਕ ਹੈ ਬਾਈ ਜੀ, ਠੀਕ ਹੈ ਬਾਈ ਜੀ।
ਹਾਂਜੀ ਹਾਂਜੀ।
ਕਿਸੇ ਵੀ ਭਰਾ ਨੂੰ ਕੋਈ ਟਰੈਕਟਰਾਂ ਸੰਬੰਧੀ ਜਾਣਕਾਰੀ ਚਾਹੀਦੀ ਹੋਵੇ, ਰੇਟਾਂ ਸੰਬੰਧੀ ਜਾਣਕਾਰੀ ਚਾਹੀਦੀ ਹੋਵੇ, ਤਾਂ ਬਾਈ ਨਾਲ ਤੁਸੀਂ ਜਗਜੀਤ ਨਾਲ ਗੱਲ ਕਰਕੇ ਟਰੈਕਟਰਾਂ ਦੀ ਰੇ- ਰੇਟਾਂ ਸੰਬੰਧੀ ਜਾਣਕਾਰੀ ਲੈ ਸਕਦੇ ਹੋ ਤੇ ਟਰੈਕਟਰਾਂ ਨੂੰ ਖਰੀਦ ਸਕਦੇ ਹੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜਲਦੀ ਜਲਦੀ ਨੂੰ, ਤਾਂ ਕਿ ਜਿਹੜੇ ਘਰੇ ਬੈਠੇ ਭਰਾ ਉਹਨਾਂ ਤੱਕ ਵੀਡੀਓ ਪਹੁੰਚ ਸਕੇ ਤੇ ਆਪਣੇ ਖੱਜਲ ਖੁਆਰੀ ਤੋਂ ਬਚ ਸਕਣ। ਬਾਈ ਦੇ ਘਰੇ ਜਾ ਕੇ ਟਰੈਕਟਰ ਤੁਸੀਂ ਖਰੀਦ ਸਕਦੇ ਹੋ, ਨਾ ਤੁਹਾਨੂੰ ਕੋਈ ਦਲਾਲੀ ਪਵੇ, ਨਾ ਕੋਈ ਫਲਾਲੀ ਪਵੇ, ਸਿੱਧਾ ਆ ਕੇ ਅਗਲੇ ਦੇ ਘਰੋਂ ਲਿਜਾ ਕੇ ਟਰੈਕਟਰ ਖਰੀਦੋ। ਤੇ ਆਪਣੇ ਪੇਜ ਨੂੰ ਲਾਈਕ, ਫੋਲੋ ਤੇ ਸ਼ੇਅਰ ਕਰ ਲਓ, ਕਰ ਦਿਓ ਵੱਧ ਤੋਂ ਵੱਧ। ਧੰਨਵਾਦ ਜੀ।